ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਦਿਨ ਹੈ ਜਿਹੜਾ ਆਲੂਆਂ ਲਈ ਐਂਡ ਸੀਜ਼ਨ ਸੀ, ਮਤਲਬ ਕਿ ਆਲੂਆਂ ਦਾ ਅੱਜ ਆਖਰੀ ਦਿਨ ਸੀ ਲਾਉਣ ਦਾ। ਅਸੀਂ ਉਦੋਂ ਪਹਿਲਾਂ ਮੈਂ ਤੇ ਮਾਸੜ ਜੀ ਗਏ ਸੀ ਆਪਣਾ ਪਿੰਡ ਬਾਜੋਆਣੇ, ਉੱਥੇ
ਉਧਰ ਵੀ ਬਣਾ ਲਾ ਭਾਵੇਂ ਮੁਰਗਿਆਂ ਦੀ।
ਬਣਾਉਣੇ ਜੀ।
ਨਾ ਪੋਲਟਰੀ ਫਾਰਮ ਆ ਡੱਬਾ ਬਣਾਇਆ ਹੋਇਆ।
ਅੱਜ ਜਿਹੜੀ ਮੇਨ ਚੀਜ਼ ਵੇਖਣ ਆਏ ਸੀ ਨਾ, ਰੋਟਾਵੇਟਰ ਬੜਾ ਹਊਆ ਬਣਾਇਆ ਸੀ ਵੀ ਇਹ ਐਂ ਕੰਮ ਕਰਦਾ, ਐਂ ਕੰਮ ਕਰਦਾ। ਮੈਂ ਸੋਚਿਆ ਵੀ ਲੈਣ ਤੋਂ ਪਹਿਲਾਂ ਅੱਖਾਂ ਥਾਣੀ ਕੱਢਿਆ ਜਾਵੇ। ਤਾਂ ਆਪਣੇ ਮਾਸੜ ਜੀ ਹੋਰਾਂ ਦੀ ਗਾਂਹ ਰਿਸ਼ਤੇਦਾਰੀ 'ਚ ਸੀ, ਤਾਂ ਮਾਸੜ ਜੀ ਨੂੰ ਕੀਤੀ ਬੇਨਤੀ ਵੀ ਚਲੋ ਵਿਖਾ ਕੇ ਲਿਆਓ। ਮਾਸੜ ਵੀ ਫਿਰ ਆਪਣਾ ਦਿਲਦਾਰ ਬੰਦਾ, ਨਾ ਨਹੀਂ ਕੀਤੀ। ਆਹ ਦੇ ਆਹ ਖੜਾ, ਇਸੇ ਨਾਲ ਹੀ ਆਹ ਵਾਹਿਆ, ਆਪ ਵੀ ਵਾਹ ਕੇ ਦੇਖਿਆ। ਮੈਨੂੰ ਐਂ ਸੀਗਾ ਵੀ ਇਹ ਕਿੰਨਾ ਕੁ ਡੂੰਘਾ ਵਾਹੁੰਦਾ ਤੇ ਕਿੰਨਾ ਕੁ ਜ਼ੋਰ ਲਵਾਉਂਦਾ। ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਹੈ ਇਹ, ਆਹ ਦੇ ਆਹ ਹੁਣ ਹੀ ਵਾਹਿਆ, ਇਹ ਆ ਗਈ ਹੱਥ ਤਾਂ ਪੈ ਗਿਆ, ਹਜੇ ਹੋਰ ਮਿੱਟੀ ਪੁੱਲੀ ਥੱਲੇ ਜਾਈ ਜਾਂਦੀ ਹੈ। ਤੇ ਇਹ 3 ਫੁੱਟ ਵਾਲਾ ਰੋਟਾਵੇਟਰ ਹੈ। ਤੇ ਇਹ ਕਹਿੰਦੇ ਹੁੰਦੇ ਵੀ 8 ਘੰਟੇ ਬਾਅਦ ਤੇਲ ਬਦਲੋ, ਫਲਾਨਾ ਕਰੋ। ਬਾਈ ਹੋਰੀ ਕਹਿੰਦੇ ਅਸੀਂ ਸਾਲ ਹੋ ਗਿਆ ਕੁਛ ਬਦਲਿਆ ਨਹੀਂ। ਤਾਂ ਸਾਰਾ ਜਿੰਨਾ ਸਬਜ਼ੀ ਦਾ ਉਹ ਪਿੱਛੇ ਵੀ ਹੈ, ਇੱਧਰ ਵੀ ਹੈ, ਤੇ ਸਾਰੀ ਸਬਜ਼ੀ ਇਸ ਨਾਲ ਲਾਉਂਦੇ ਆ। ਵੈਸੇ ਚਲੋ ਠੀਕ ਹੈ ਵੀ ਜੇ ਕੇਅਰ ਕਰੋਗੇ ਤਾਂ ਵਧੀਆ ਗੱਲ ਹੈ, ਪਰ ਉਹ ਗੱਲ ਹੈ ਇੱਕ ਵੀ ਜਿਹੜਾ ਹਊਆ ਜਿਹਾ ਬਣਾਇਆ ਸੀਗਾ ਵੀ ਮਹੀਨੇ ਬਾਅਦ ਬਦਲੋ, ਫਲਾਨਾ ਕਰੋ, ਧਮਕਾ ਕਰੋ, ਉਹ ਐਡਾ ਗੱਲ ਹੈ ਨਹੀਂ ਬਦਲਣ ਵਾਲੀ। ਜੇ ਬਦਲੋਗੇ ਤਾਂ ਠੀਕ ਵੀ ਹੈ। ਚਲੋ ਮੇਰੇ ਮਨ ਦੀ ਤਸੱਲੀ ਹੋ ਗਈ ਹੈ। ਹੁਣ ਮੈਨੂੰ ਬਾਈ ਹੋਰਾਂ ਨੇ ਦੱਸਿਆ ਵੀ ਜੇ ਤੂੰ ਲੈ ਲੇਗਾ ਤੇ ਇਹਦੇ ਨਾਲ ਦੀ ਤਾਂ ਕੋਈ ਰੀਸ ਹੀ ਹੈ ਨਹੀਂ। ਆਹ ਸਾਰੇ ਬਾਈ ਦੇ ਮਟਰ ਲੱਗੇ ਆ। ਇੱਕ ਜਿਹੜੀ ਗੋਭੀ ਦੀ ਪਨੀਰੀ ਬਾਈ ਨੇ ਨਾ ਦੱਸਿਆ ਵੀ ਦੇਖ ਖੁਸ਼ੀ ਵੀ ਹੋਈ, ਕਹਿੰਦੇ ਉਹੀ ਕੰਘਾ ਮਾਰ ਕੇ ਤੇ ਬੀਜ ਸਿੱਟਤਾ ਗੋਭੀ ਦਾ, ਤੇ ਗੋਭੀ ਦੀ ਪਨੀਰੀ ਦੇਖੋ ਕਿੱਡੀ ਵਧੀਆ ਖੜੀ ਹੈ। ਬਾਈ ਫਾਰਮ ਦੇਖ ਕੇ ਨਾ ਨਜ਼ਾਰਾ ਆ ਜਾਂਦਾ ਯਾਰ, ਜਦੋਂ ਰੰਗ ਬਰੰਗੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ। ਕਹਿਣ ਦਾ ਭਾਵ ਵੀ ਅੱਡ ਅੱਡ ਤਰ੍ਹਾਂ ਦੀ ਸਬਜ਼ੀ ਮਿਲਦੀ ਆ ਉਹਦੇ ਸਾਰੀ। ਉਧਰ ਵੀ ਮੁਰਗੀ ਫਾਰਮ ਹੈ, ਉਹ ਛੋਟਾ ਮੁਰਗੀ ਫਾਰਮ, ਇੱਧਰ ਵੱਡਾ ਪਿੱਛੇ। ਸਵੇਰੇ ਤੁਹਾਨੂੰ ਵਿਖਾਇਆ ਨਾ ਨਿੱਕਾ ਰੋਟਾਵੇਟਰ, ਇਹ ਉੱਥੇ ਆਪਾਂ ਵੇਖਣ ਗਏ ਸੀ ਰਿਸ਼ਤੇਦਾਰੀ 'ਚ। ਤੇ ਆਹ ਵੇ ਬਸ ਇੱਕ ਆਹ ਕਿੱਲਾ ਰਹਿ ਗਿਆ, ਆਹ ਟਰਾਲੀ 'ਚ ਬੀਜ ਪਿਆ, ਤੇ ਇੱਕ ਆਹ ਕਿੱਲਾ ਰਹਿ ਗਿਆ, ਤੇ ਜਿੱਥੇ ਕੱਲ੍ਹ ਬੀਜ ਕੇ ਆਏ ਆਲੂ, ਕਿੱਲਾ ਕੁ ਉੱਥੇ ਰਹਿ ਗਿਆ। ਵੀ ਹੁਣ ਆਲੂਆਂ ਦਾ ਸੀਜ਼ਨ ਖਤਮ ਹੋਣ ਜਾ ਰਿਹਾ, ਬਸ 2 ਕੁ ਕਿੱਲੇ ਲਾ ਕੇ ਮੁੜ ਕੇ ਆਲੂਆਂ ਦਾ ਸੀਜ਼ਨ ਆ ਫਤਿਹ। ਤੇ ਰੋਟਾਵੇਟਰ ਜੋਨੀ ਜੀ ਮਾਰਨ ਲੱਗ ਗਏ, ਪਹਿਲਾਂ ਹਲ ਮਾਰ ਕੇ ਹਟਿਆ, ਕਹਿੰਦੇ ਚੱਲ ਮੱਥਾ ਮੱਥਣ ਦੇ ਗੇੜੇ ਮੈਂ ਲਾ ਦਿੰਦਾ, ਮੈਂ ਜਾਂਦਾ ਮੁੜ ਕੇ। ਮੈਂ ਕਿਹਾ ਚੰਗਾ। ਤੂੰ ਫਿਰ ਟਰੈਕਟਰ ਹੀ ਜਾਇਆ ਬਾਈ? ਕੀ ਦੇਖਿਆ ਆਹ ਰੋਟਾਵੇਟਰ ਤੇ ਬਹਿ ਗਏ ਜੋਨੀ ਜੀ ਹੋਰੀ, 3 ਗੇੜੇ ਲਾ ਕੇ ਚੈਕਿੰਗ ਕਰ ਗਏ, ਇੰਸਪੈਕਸ਼ਨ ਕਰ ਗਏ ਜੋਨੀ, ਇੰਸਪੈਕਸ਼ਨ, ਅੰਗਰੇਜ਼ੀ ਵਾਲੀ ਇੰਸਪੈਕਸ਼ਨ। ਤੇ ਤੇਰੀ
ਉਸ ਤੋਂ ਬਾਅਦ ਜਦੋਂ ਟੇਢੇ ਲੋਟ ਮਾਰਨੀ ਸੀਗੀ ਤੇ ਜੋਨੀ ਨੂੰ ਆਖਿਆ, ਤੂੰ ਆ ਜਾ ਤੇ ਤੂੰ ਟੇਢੇ ਲੋਟ ਲਾ ਦੇ। ਫਿਰ ਉਹ ਟੇਢੇ ਲੋਟ ਜੋਨੀ ਲਾਉਣ ਲੱਗ ਗਿਆ, ਮੈਂ ਨਾਲ ਬੈਠਾ ਰਿਹਾ, ਝੂਟੇ ਲੈਂਦਾ ਰਿਹਾ। ਜੋਨੀ ਵੀ ਦਿਲਦਾਰ ਬੰਦਾ ਹੈ ਯਾਰ, ਮੈਂ ਕਹਿਣਾ ਵੀ ਬਹੁਤ ਮਿਹਨਤੀ ਬੰਦਾ ਹੈ। ਕਈ ਵਲੋਗਾਂ 'ਚ ਆ ਪਿਛਲਿਆਂ 'ਚ ਰਹਿ ਗਿਆ ਸੀ, ਮੈਂ ਕਿਹਾ ਕਿ ਤੇਰੇ ਨਾਲ ਹੀ ਚੁੰਮਟ ਕੇ ਬਹਿਣਾ ਤੇ ਇਕੱਠੇ ਹੀ ਬਣਾਵਾਂਗੇ ਦੋਨੇ ਭਾਈ। ਫਿਰ ਨਾਲ ਬਹਿ ਗਿਆ। ਦੇਖ, ਤੁਹਾਨੂੰ ਸ਼ਕਲ ਤੋਂ ਪਤਾ ਲੱਗਦਾ ਹੋਣਾ ਵੀ ਕਿੱਡਾ, ਮੈਂ ਕਹਿਣਾ ਵੀ ਦਿਲਦਾਰ ਬੰਦਾ। ਬੰਦੇ ਦੇ ਮੂੰਹ ਤੋਂ ਪਤਾ ਲੱਗ ਜਾਂਦਾ ਬੰਦਾ, ਅੱਖਾਂ ਦੱਸ ਦਿੰਦੀਆਂ ਬੰਦੇ ਦੀਆਂ ਵੀ ਬੰਦਾ ਕਿਹੋ ਜਿਹਾ ਹੋਊਗਾ ਰੂਹ ਤੋਂ। ਕਈ ਬੰਦਿਆਂ ਦੀ ਪਛਾਣ ਉਹਦੀਆਂ ਅੱਖਾਂ ਤੇ ਉਹਦਾ ਚਿਹਰਾ ਦੱਸ ਦਿੰਦਾ ਹੁੰਦਾ। ਬਸ ਸ਼ਰਤ ਇਹ ਹੈ ਵੀ ਥੋੜ੍ਹਾ ਜਿਹਾ ਬੰਦੇ ਨੂੰ ਧਿਆਨ ਨਾਲ ਚਿਹਰਾ ਤੇ ਅੱਖਾਂ ਪੜ੍ਹਨੀਆਂ ਆਉਣੀਆਂ ਚਾਹੀਦੀਆਂ। ਤੇ ਆਹ ਵੇਖੋ ਵੀ ਆਹ ਟੇਢੇ ਲੋਟ ਘੇਰੇ, ਫਿਰ ਮੇਰਾ ਰਹਿ ਗਿਆ ਸੀ ਗੇੜਾ। ਮੈਂ ਕਿਹਾ ਚੱਲ ਤੂੰ ਲਾ ਜਾ, ਮੈਂ ਨਾਲ ਨਾਲ ਵੀਡੀਓ ਬਣਾਉਣਾ ਤੇਰੀ। ਫਿਰ ਇੱਧਰਲੇ ਕਿੱਲੇ 'ਚ ਮਾਰ ਕੇ ਘਰ ਵਾਲੇ 'ਚ ਰੋਟਾਵੇਟਰ ਤੇ ਦੂਜੇ ਕਿੱਲਾ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਰਹਿ ਗਿਆ ਸੀ, ਉੱਧਰ ਮਾਰਨ ਉੱਠ ਗਏ। ਜੋਨੀ ਨੇ ਇੱਥੇ ਗਾਣੇ ਲਾ ਲਏ ਸੀ, ਗਾਣੇ ਤੁਹਾਨੂੰ ਪਤਾ ਵੀ ਨੈੱਟ ਤੇ ਚੱਲਦੇ ਨਹੀਂ, ਤੇ ਮੈਂ ਕਿਹਾ ਚਲੋ ਬੋਲਣਾ ਹੀ ਆ, ਬਾਅਦ ਚੋਂ ਕੱਟ ਦਿਆਂਗੇ। ਹੁਣ ਆਹ ਕਿੱਲੇ 'ਚ ਰੇਹ ਪਾਈ ਹੋਈ ਆ ਆਪਣੇ ਕੁੱਕੜਾਂ ਦੀ, ਮੁਰਗਿਆਂ ਦੀ ਰੇਹ ਪਾਈ ਆ, ਇਹਦੇ 'ਚ ਰੋਟਾਵੇਟਰ ਮਾਰਨਾ। ਬੀ ਵਾਲੇ ਬੰਦੇ ਤੇ ਮਸ਼ੀਨ ਮਗਰ ਆ ਰਹੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ।
ਬਈ ਇੱਧਰ ਪਾਈ ਆ ਕੁੱਕੜਾਂ ਵਾਲੀ ਰੇਹ। ਇਹ ਥੋੜ੍ਹੀ ਜਿਹੀ ਪੈਂਦੀ ਹੁੰਦੀ ਆ ਕਿੱਲੇ ਦੀ, ਮਸਾਂ ਟਰਾਲੀ, ਇੱਕ ਟਰਾਲੀ ਤੋਂ ਭਾਵੇਂ ਘੱਟ ਹੀ ਪਵੇ, ਗਰਮ ਬਹੁਤ ਹੁੰਦੀ ਆ ਇਹ। ਇੱਕ ਆਹ ਕਿੱਲਾ ਰਹਿ ਗਿਆ ਵਾ ਜਿੱਥੇ ਮਾਰ ਕੇ ਆਏ, ਇੱਕ ਉਹ ਸੀ। ਅੱਜ ਫਤਿਹ ਬੁਲਾ ਦੇਣੀ ਆਲੂਆਂ ਨੂੰ, ਕੱਲ੍ਹ ਤੋਂ ਲੱਗਣਾ ਕਣਕ ਬੀਜਣ। ਆਵੇ ਬਸ ਇੰਨੀ ਇੰਨੀ ਕੁ ਪੈਂਦੀ ਆ ਇਹ, ਜਿੰਨੀ ਕੁ ਤੁਹਾਨੂੰ ਦੀਂਹਦੀ ਹੈ ਨਾ, ਇੰਨੀ ਇੰਨੀ। ਸਭ ਬੰਬ ਬੁਲਾ ਦਿੰਦੀ ਆ ਵਾਹਣ ਦੇ, ਜਿੱਥੇ ਪੈ ਜਾਵੇ ਇਹ। ਇੱਕ ਇਹ ਤੇ ਇੱਕ ਭੇਡਾਂ ਵਾਲੀ।
ਜੋਨੀ ਨੇ ਵੀਡੀਓ ਵਿੱਚੋਂ ਕੱਟਤੀ। ਆਹੋ। ਲੈ ਵੀ ਬੀ ਆ ਗਿਆ, ਜਿਹੜਾ ਕਿੱਲਾ ਰਹਿ ਗਿਆ ਨਾ, ਇਹਦਾ ਬੀ ਆ ਗਿਆ।
ਲਓ ਜੀ, ਵੱਡੇ ਮਾਸੜ ਜੀ, ਜਾਣੀ ਕਿ Brar ਬੀ ਲੈ ਕੇ ਆ ਗਿਆ, ਬੀ ਲੈ ਕੇ ਆ ਗਏ।
ਬੀਜਣ ਵਾਲੀ ਮਸ਼ੀਨ ਵੀ ਮਗਰ ਹੀ ਆਉਂਦੀ ਹੋਣੀ।
ਬੰਦੇ ਵੀ ਮਗਰ ਹੀ ਬੈਠੇ ਆ ਨਾਲ ਆਪਣੇ, ਮਿਹਨਤੀ ਬੰਦੇ।
ਆਹ ਲੱਗੇ ਰੇਹ ਖਿਲਾਰਨ। ਦੂਜਾ ਕਿੱਧਰ ਗਿਆ, ਗਾਇਬ ਹੋ ਗਿਆ ਬਸ।
ਇਹਨਾਂ ਚੋਂ ਇੱਕ ਬਾਬਾ ਬੂਟਾ ਹੈ। ਮੈਂ ਹੱਸਦਾ ਹੁੰਦਾ ਬਾਬਾ ਪੌਦਾ ਕਹਿ ਕੇ। ਤੇ ਇੱਕ ਦਰਸ਼ੀ ਬਾਬਾ, ਇੱਕ ਦਾ ਕਾਟੂ ਬਾਬਾ ਹੈ, ਗੋਲਾ ਹੈ, ਗੋਲਾ ਬਾਬਾ, ਇੱਕ ਬਾਬਾ ਸੱਗੜ ਹੈ। ਆ ਮੇਰਾ ਪੁੱਤ, ਐਂ ਕਹਿੰਦਾ ਹੁੰਦਾ ਉਹ। ਲਓ ਜੀ, ਮਾਸੜ ਜੀ ਦੂਜੇ ਮਸ਼ੀਨ ਲੈ ਕੇ ਵੀ ਪਹੁੰਚ ਚੁੱਕੇ ਆ। ਮਾਸੜ ਜੀ ਹੱਸਦੇ ਹੁੰਦੇ ਕਈ ਵਾਰੀ, ਤੂੰ ਕਿਹੜੇ ਵੇਲੇ ਵੀਡੀਓ ਬਣਾ ਦਿੰਦਾ, ਪਤਾ ਨਹੀਂ ਲੱਗਦਾ। ਤੇ ਮੈਂ ਕਿਹਾ ਤੁਹਾਡਾ ਧਿਆਨ ਕੰਮ 'ਚ ਹੁੰਦਾ, ਮੇਰਾ ਮੇਰੇ ਕੰਮ 'ਚ ਹੁੰਦਾ ਵੀਡੀਓ 'ਚ। ਆ ਫਿਰ ਮੈਂ ਟਰਾਲੀ ਦੇ ਵੇਟ ਦੇ ਅੰਦਰ ਦੀ ਹੋ ਕੇ ਬਣਾਈ ਵੀਡੀਓ। ਹਾਂ, ਲੱਗਦਾ ਨਾ ਘੈਂਟ ਵੀਡੀਓ 'ਚ ਵੀ। ਤੇ ਆ ਵੀ ਹੁਣ ਬਸ ਵੀ ਕਿੱਲਾ ਰਹਿ ਗਿਆ, ਬਣਾ ਕੇ ਮੁੜ ਕੇ ਕੀ ਕਹਿੰਦੇ ਆ, ਬੀਜ ਕੇ ਆਲੂ ਕਿੱਲਾ, ਉਹ ਤੋਂ ਬਾਅਦ ਕਣਕ ਦੇ ਦਾਲੇ ਹੋ ਜਾਣਾ। ਇਹੀ ਕੰਮ ਚੱਲਦਾ ਰਹਿਣਾ ਬਸ ਆਪਣਾ ਤਾਂ। ਲੈ ਵੀ ਮਸ਼ੀਨ ਪਹੁੰਚ ਗਈ ਆ, ਇਹਦੇ 'ਚ ਹੁਣ ਬੀ ਪਾਉਣਾ, ਰੇਹ ਪਾਉਣਾ, ਆਪਦੇ ਆਪਦੇ ਕੰਮ ਸਾਰੇ ਬੰਦੇ ਕਰਨ ਲੱਗ ਜਾਣਗੇ। ਇਹ ਚੱਕ ਬਈ। ਲਓ ਜੀ, ਬੀ ਪਾ ਲਿਆ, ਰੇਹ ਪਾ ਲਿਆ ਤੇ ਵੀਡੀਓ ਬਣਾਉਣ ਲੱਗ ਗਏ। ਮਾਸੜ ਜੀ ਹੱਸਦੇ ਆ, ਜੱਗੀ ਨਾਲ ਖੜ੍ਹਾ ਤੇ ਮੈਂ ਮਸ਼ੀਨ ਤੇ ਚੜ੍ਹਿਆ ਖੜ੍ਹਾ। ਅੱਗੇ ਮਾਸੜ ਜੀ ਕਹਿੰਦੇ ਸੀ, ਪਤਾ ਨਹੀਂ ਲੱਗਦਾ ਵੀ ਤੂੰ ਕਦੋਂ ਵੀਡੀਓ ਬਣਾਉਣਾ। ਮੈਂ ਕਿਹਾ ਲੈ ਅੱਜ ਪਤਾ ਲੱਗੂਗਾ ਫਿਰ। ਅੱਜ ਆਖਰੀ ਦਿਨ ਆ ਆਲੂਆਂ ਦੀ ਬਿਜਾਈ ਦਾ। ਇਹ ਤੋਂ ਬਾਅਦ ਘਰ ਵਾਲਾ ਕਿੱਲਾ ਜਿਹੜਾ ਰਹਿੰਦਾ, ਉਹ ਬੀਜਣ ਜਾਣਾ। ਤੇ ਆ ਬੈਠੇ ਬਸ ਵੀ ਚਾਹ ਦਾ ਟਾਈਮ ਹੋ ਗਿਆ ਸੀ, ਰੋਟੀ ਪਾਣੀ ਛਕ ਕੇ ਚਾਹ ਪੀ ਲਈ ਸਾਰਿਆਂ ਨੇ। ਉਹ ਤੋਂ ਬਾਅਦ ਵੀ ਆ ਟਰਾਲੀ 'ਚ ਬੰਦੇ ਬੈਠੇ ਆ ਤੇ ਮੁੜ ਕੇ ਆ ਗਏ ਘਰ ਨੂੰ। ਆਹ ਬੰਦਾ ਸਾਫ਼ ਕਰੀ ਜਾਂਦਾ, ਸੁਣਿਓ ਕੀ ਕਹਿੰਦਾ।
ਗਲ ਤੇ ਨਾ ਡਿੱਗ ਪਈਂ ਗਰੀਬ ਦੇ।
ਹੈਂ?
ਇਹਨੂੰ ਮੈਂ ਗਲ ਬਾਹਲਾ ਸ਼ੈਤਾਨ ਆ ਯਾਰ। ਬਾਹਲਾ
ਨਹੀਂ ਡਿੱਗਦੀ ਤੇਰੇ ਗਲ ਤੇ।
ਮੈਂ ਗਲ ਤੇ ਨਾ ਡਿੱਗ ਪਈਂ ਗਰੀਬ ਦੇ।
ਬਸ ਹੁਣ ਫਤਿਹ ਬੁਲਾਤੀ। ਹੁਣ ਸਾਫ਼ ਤਾਂ ਕਰੀ ਜਾਂਦੇ ਵੀ ਫਤਿਹ ਬੁਲਾਤੀ ਅੱਜ।
ਹਾਂਜੀ।
ਹੈਂ?
ਹਾਂਜੀ।
ਇਹ ਤੋਂ ਬਾਅਦ ਕਣਕਾਂ ਦਾ ਕੰਮ ਸ਼ੁਰੂ ਆ।
ਬਸ ਕਣਕ ਦਾ ਕਰਾਂਗੇ।
ਮੈਨੂੰ ਛੁੱਟੀ ਆ।
ਹਾਂਜੀ, ਛੁੱਟੀ ਆ।
ਇੱਕ ਆਹ ਹੋ ਗਿਆ ਮੂੰਹ ਬੰਨ੍ਹੀ।
ਹੁਣ ਬਣਾ ਦਿਆਂਗੇ।
ਬਸ ਕੱਟ ਸੌਖੇ ਤੁਹਾਨੂੰ ਅੱਜ ਤੋਂ, ਅੱਜ ਫਤਿਹ ਆਲੂਆਂ ਦੀ।